ਇੱਕ ਇਸੇ ਨਗਰ ਦੀ ਬੀਬੀ ਆਉਂਦੀ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਉੱਪਰੋਂ ਰੁਮਾਲ ਲਾਹੁੰਦੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਬੜੀ ਬੇਸ਼ਰਮੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦਾ ਇੱਕ ਪਾਸੇ ਨੂੰ ਸਰੂਪ ਇਕੱਠਾ ਕਰ ਦਿੰਦੀ ਆ। ਇਹ ਨਿਰਾਦਰੀ ਅਣਸੁਖਾਵੀਂ ਘਟਨਾ ਜਿਹਨੂੰ ਵੇਖ ਕਰਕੇ ਸਿੱਖਾਂ ਦੇ ਹਿਰਦੇ ਵਲੂੰਧਰੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਖੰਨਾ ਸਮਰਾਲਾ ਰੋਡ ਜੋ ਕਿ ਪਿੰਡ ਢਿੱਲਵਾਂ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਕੱਲ੍ਹ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ। ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਬੀਬੀ ਜੋ ਕਿ ਜਾਂਦੀ ਹੈ, ਬੇਅਦਬੀ ਕੀਤੀ ਜਾਂਦੀ, ਤਾਂ ਉਸ ਤੋਂ ਬਾਅਦ ਜਿਹੜੀ ਸਿੱਖ ਸੰਗਤ ਹੈ, ਭਾਈ ਅਮਰੀਕ ਸਿੰਘ ਜੀ ਅਜਨਾਲਾ ਹੋਣ, ਹੋਰ ਜਿਹੜੀ ਸਿੱਖ ਸੰਗਤ ਹੈ, ਨਿਹੰਗ ਸਿੰਘ ਫੌਜਾਂ ਹੋਣ, ਪਿੰਡ ਦੀ ਸਮੂਹ ਸੰਗਤ, ਜਦ ਕਿ ਪ੍ਰਸ਼ਾਸਨ ਤੱਕ ਇੱਥੋਂ ਦਾ ਇਲਾਕੇ ਦਾ ਸਾਰਾ ਮੌਜੂਦ ਹੈ। ਤੇ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਆ ਵੀ ਕੀ ਮਸਲਾ ਕੀ ਸੀ, ਗੱਲਬਾਤ ਪੂਰੀ ਕੀ ਹੋਈ ਸੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਰੋਜ਼ ਸਮਰਾਲਾ ਤੋਂ ਖੰਨਾ ਰੋਡ ਦੇ ਉੱਪਰ ਢਿੱਲਵਾਂ ਨਗਰ ਦੇ ਅੰਦਰ ਪ੍ਰਬੰਧਾਂ ਦੇ ਘਾਟ ਕਾਰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਨਿਰਾਦਰੀ ਹੋਈ। ਇਹ ਨਿਰਾਦਰੀ ਪਹਿਲੀ ਨਹੀਂ ਤੇ ਅਖੀਰਲੀ ਨਹੀਂ। ਮੇਰੇ ਖਿਆਲ ਅਨੁਸਾਰ ਘੱਟ ਤੋਂ ਘੱਟ ਪੰਦਰਾਂ ਸਾਲ ਹੋ ਗਏ ਲਗਾਤਾਰ ਬੇਅਦਬੀਆਂ ਹੁੰਦੀਆਂ ਨੂੰ, ਪਰ ਅਸੀਂ ਇੰਨੀ ਢੀਠ ਤੇ ਬੇਸ਼ਰਮ ਮਿੱਟੀ ਦੇ ਬਣੇ ਆ, ਸਾਡੀ ਸਿਹਤ ਤੇ ਅੰਦਰ ਕੋਈ ਵੀ ਅਸਰ ਨਹੀਂ। ਨਾ ਤਾਂ ਪਹਿਰੇਦਾਰ ਵਧੀਆ ਰੱਖਦੇ ਆ, ਨਾ ਗੁਰਸਿੱਖਾਂ ਦੀ ਸੂਝਵਾਨ ਪ੍ਰਬੰਧਕ ਕਮੇਟੀ ਬਣਾਉਣੇ ਆ, ਨਾ ਹੀ ਗੁਰਦੁਆਰਾ ਦੇ ਅੰਦਰ ਕੋਈ ਸੂਝਵਾਨ ਗ੍ਰੰਥੀ ਰੱਖਿਆ ਜਾਂਦਾ। ਪੰਦਰਾਂ ਸਾਲਾਂ ਦੇ ਅੰਦਰ ਅਨੇਕਾਂ ਵਾਰ ਸ਼੍ਰੋਮਣੀ ਕਮੇਟੀ ਵੱਲੋਂ, ਤਖਤਾਂ ਦੇ ਜਥੇਦਾਰਾਂ ਵੱਲੋਂ, ਪ੍ਰਬੰਧਕਾਂ ਵੱਲੋਂ, ਜਥੇਬੰਦੀਆਂ ਵੱਲੋਂ ਵਾਰ-ਵਾਰ ਮੀਡੀਏ ਤੇ ਇਹ ਬੇਨਤੀ ਕੀਤੀ ਜਾਂਦੀ ਆ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪ੍ਰਕਾਸ਼ਮਾਨ ਹੁੰਦੇ ਆ, ਉੱਥੇ ਚਾਰ ਦੀਵਾਰੀ ਦਾ ਪ੍ਰਬੰਧ ਹੋਵੇ, ਪਹਿਰੇਦਾਰੀ ਦਾ ਪ੍ਰਬੰਧ ਹੋਵੇ, ਪ੍ਰਬੰਧਕ ਗੁਰਸਿੱਖਾਂ ਦੀ ਕਮੇਟੀ ਹੋਵੇ ਤੇ ਵਧੀਆ ਸੂਝਵਾਨ ਗ੍ਰੰਥੀ ਹੋਵੇ, ਜਿਹੜਾ ਨਗਰ ਨਿਵਾਸੀ ਸੰਗਤਾਂ ਨੂੰ ਗੁਰ ਗੁਰਸਿੱਖੀ ਸਿਧਾਂਤਾਂ ਤੋਂ ਜਾਣੂ ਕਰਵਾਉਣ ਵਾਲਾ ਹੋਵੇ। ਪਰ ਜਿੱਥੇ ਘਟਨਾ ਵਾਪਰਦੀ ਆ, ਵੇਖਿਆ ਜਾਂਦਾ ਨਾ ਤਾਂ ਸਮਝਦਾਰ ਸਿੱਖੀ ਸਿਧਾਂਤਾਂ ਤੋਂ ਜਾਣੂ ਪ੍ਰਬੰਧਕ ਕਮੇਟੀ ਹੁੰਦੀ ਆ ਤੇ ਨਾ ਹੀ ਵਧੀਆ ਗ੍ਰੰਥੀ ਹੁੰਦਾ। ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਸਤਿਕਾਰਯੋਗ ਗ੍ਰੰਥੀ ਸਿੰਘ ਆ, ਉਹਨੂੰ ਪੰਜ ਬਾਣੀਆਂ ਵੀ ਨਹੀਂ ਆਉਂਦੀਆਂ। ਪਰ ਸਾਡੀ ਸਿੱਖ ਕੌਮ ਦੀ ਤਰਾਸਦੀ ਆ, ਤਿੰਨ ਪੀੜ੍ਹੀਆਂ ਤੋਂ ਇਸ ਗੁਰਦੁਆਰਾ ਸਾਹਿਬ ਦੇ ਅੰਦਰੋਂ ਸੇਵਾ ਕਰਦੇ ਆ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਸਿੱਖੀ ਸਿਧਾਂਤਾਂ ਤੋਂ, ਗੁਰਬਾਣੀ ਤੋਂ ਜਾਣੂ ਨਹੀਂ। ਪਰ ਇਸ ਬੇਅਦਬੀ ਦੀ ਘਟਨਾ ਨੂੰ ਦੇਖਦਿਆਂ ਹੋਇਆਂ ਸਮੁੱਚੀ ਸੰਗਤ ਵੱਲੋਂ ਅੱਜ ਸਾਂਝੇ ਤੌਰ ਤੇ ਫੈਸਲਾ ਲਿਆ ਗਿਆ ਕਿ ਪ੍ਰਬੰਧਕ ਕਮੇਟੀ ਦੇ ਅੰਦਰ ਉਹਨਾਂ ਦੇ ਪ੍ਰਬੰਧਾਂ ਦੀ ਅਣਗਹਿਲੀ ਕਾਰਨ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਾਕੀ ਹਫ਼ਤੇ ਦੇ ਅੰਦਰ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਵਧੀਆ ਸੂਝਵਾਨ ਗ੍ਰੰਥੀ ਰੱਖਿਆ ਜਾਵੇ, ਵਧੀਆ ਗੁਰਸਿੱਖਾਂ ਦੀ ਪ੍ਰਬੰਧਕ ਕਮੇਟੀ ਬਣਾਈ ਜਾਵੇ। ਪਰ ਜੇਕਰ ਇਹਨਾਂ ਗੱਲਾਂ ਤੇ ਨਗਰ ਨਿਵਾਸੀ ਸੰਗਤ ਪਾਬੰਦ ਨਹੀਂ ਰਹਿੰਦੀ, ਹਫ਼ਤੇ ਤੋਂ ਬਾਅਦ ਸਿੱਖ ਜਥੇਬੰਦੀਆਂ ਆਉਣਗੀਆਂ, ਆਪਣੇ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੜੇ ਅਦਬ ਤੇ ਸਤਿਕਾਰ ਦੇ ਨਾਲ ਇੱਥੋਂ ਲਿਜਾਇਆ ਜਾਵੇਗਾ। ਮੀਡੀਏ ਦੇ ਰਾਹੀਂ ਮੈਂ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਨੂੰ ਸਿਰ ਨਿਵਾ ਕੇ ਹੱਥ ਜੋੜ ਕਰਕੇ ਬੇਨਤੀ ਕਰਦਾ ਕਿ ਆਪਾਂ ਨੂੰ ਗੁਰਦੁਆਰਾ ਸਾਹਿਬ ਬਣਾਉਣ ਦਾ ਚਾਅ ਹੋਣਾ ਚਾਹੀਦਾ, ਗੁਰਦੁਆਰਾ ਸਾਹਿਬ ਬਣਾਉਣਾ ਚਾਹੀਦਾ, ਪਰ ਉਹਦੇ ਨਾਲ ਸੂਝਵਾਨ ਗ੍ਰੰਥੀ, ਪ੍ਰਬੰਧਕ ਕਮੇਟੀ ਤੇ ਨਾਲ ਪਹਿਰੇਦਾਰੀ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਨੂੰ ਅਣਸੁਖਾਵੀਂ ਘਟਨਾ ਵੇਖ ਕਰਕੇ ਤੇ ਸਾਰੇ ਸਿੱਖਾਂ ਨੂੰ ਸ਼ਰਮਸਾਰ ਨਾ ਹੋਣਾ ਪਵੇ। ਇਹ ਬੇਨਤੀ ਮੇਰੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ। ਮੈਂ ਆਪਣੇ ਵੱਲੋਂ ਮੀਡੀਏ ਦਾ ਜਿਹੜੀਆਂ ਸਿੱਖ ਜਥੇਬੰਦੀਆਂ ਦੁਖਦਾਈ ਘਟਨਾ ਦੇ ਵਿੱਚ ਇੱਥੇ ਸ਼ਾਮਲ ਹੋਈਆਂ, ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਬਾਬਾ ਜੀ, ਤੁਸੀਂ ਵੀਡੀਓ ਦੇਖੀ ਹੈ, ਗੱਲ ਕੀ ਸੀ ਪੂਰੀ, ਕੀ ਗੱਲ ਹੋਈ ਹੈ, ਕਿਸ ਗੱਲ ਨੂੰ ਲੈ ਕੇ ਜਥੇਬੰਦੀਆਂ ਤੁਸੀਂ ਵੀ ਇੱਥੇ ਪਹੁੰਚੇ ਸੀਗੇ? ਬੇਅਦਬੀ
ਵੀਡੀਓ ਮੈਂ ਦੇਖੀ ਆ, ਇੱਕ ਇਸੇ ਨਗਰ ਦੀ ਬੀਬੀ ਆਉਂਦੀ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਉੱਪਰੋਂ ਰੁਮਾਲ ਲਾਹੁੰਦੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਬੜੀ ਬੇਸ਼ਰਮੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਇੱਕ ਪਾਸੇ ਨੂੰ ਸਰੂਪ ਇਕੱਠਾ ਕਰ ਦਿੰਦੀ ਆ। ਇਹ ਨਰਾਦਰੀ ਅਣਸੁਖਾਵੀਂ ਘਟਨਾ ਜਿਹਨੂੰ ਵੇਖ ਕਰਕੇ ਸਿੱਖਾਂ ਦੇ ਹਿਰਦੇ ਵਲੂੰਧਰਿਆ। ਅਸੀਂ ਮੰਗ ਕਰਦੇ ਹਾਂ ਕਿ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ ਤੇ ਨਾਲ ਜਿਹੜੀ ਪ੍ਰਬੰਧਕ ਕਮੇਟੀ ਅਤੇ ਗ੍ਰੰਥੀ ਸਿੰਘ ਉਹਨਾਂ ਨੂੰ ਬਣਦੀ ਕਾਨੂੰਨੀ ਕਾਰਵਾਈ ਕਰਕੇ ਸਜ਼ਾ।
ਪਿੰਡ ਵਾਲੇ ਪਿੰਡ ਵਾਲੇ ਵੀ ਸਾਰੇ ਇੱਥੇ ਮੌਜੂਦ ਸੀਗੇ, ਕਮੇਟੀ ਨੇ ਵੀ ਗਲਤੀ ਮੰਨੀ ਹੁਣ ਪੁਰਾਣੀ ਕਮੇਟੀ, ਕਿਉਂਕਿ ਤੁਸੀਂ ਨਵੀਂ ਕਮੇਟੀ ਬਣਾਉਣ ਦੀ ਦਿੱਤੀ ਹੈ।
ਨਗਰ ਨਿਵਾਸੀ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ, ਉਹਨਾਂ ਨੇ ਸੰਗਤਾਂ ਦੇ ਇਸ ਬਚਨ ਨੂੰ, ਇਸ ਬੇਨਤੀ ਨੂੰ ਪ੍ਰਵਾਨ ਕੀਤਾ। ਨਾ ਬੇਨਤੀ ਨੂੰ ਪ੍ਰਵਾਨ ਕਰਨਗੇ ਤੇ ਹਫ਼ਤੇ ਬਾਅਦ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਸਰੂਪ ਇੱਥੋਂ ਲੈ ਕਰਕੇ ਜਾਵਾਂਗੇ।
ਠੀਕ ਹੈ ਜੀ, ਧੰਨਵਾਦ।
ਇੱਕ ਇਸੇ ਨਗਰ ਦੀ ਬੀਬੀ ਆਉਂਦੀ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਉੱਪਰੋਂ ਰੁਮਾਲ ਲਾਹੁੰਦੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਬੜੀ ਬੇਸ਼ਰਮੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਇੱਕ ਪਾਸੇ ਨੂੰ ਸਰੂਪ ਇਕੱਠਾ ਕਰ ਦਿੰਦੀ ਆ। ਇਹ ਨਰਾਦਰੀ ਅਣਸੁਖਾਵੀਂ ਘਟਨਾ ਜਿਹਨੂੰ ਵੇਖ ਕਰਕੇ ਸਿੱਖਾਂ ਦੇ ਹਿਰਦੇ ਵਲੂੰਧਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਖੰਨਾ ਸਮਰਾਲਾ ਰੋਡ ਜੋ ਕਿ ਪਿੰਡ ਢਿੱਲਵਾਂ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਕੱਲ੍ਹ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ। ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਬੀਬੀ ਜੋ ਕਿ ਜਾਂਦੀ ਹੈ, ਬੇਅਦਬੀ ਕੀਤੀ ਜਾਂਦੀ, ਤਾਂ ਉਸ ਤੋਂ ਬਾਅਦ ਜਿਹੜੀ ਸਿੱਖ ਸੰਗਤ ਹੈ, ਭਾਈ ਅਮਰੀਕ ਸਿੰਘ ਜੀ ਅਜਨਾਲਾ ਹੋਣ, ਹੋਰ ਜਿਹੜੀ ਸਿੱਖ ਸੰਗਤ ਹੈ, ਨਿਹੰਗ ਸਿੰਘ ਫੌਜਾਂ ਹੋਣ, ਪਿੰਡ ਦੀ ਸਮੂਹ ਸੰਗਤ, ਜਦ ਕਿ ਪ੍ਰਸ਼ਾਸਨ ਤੱਕ ਇੱਥੋਂ ਦਾ ਇਲਾਕੇ ਦਾ ਸਾਰਾ ਮੌਜੂਦ ਹੈ। ਤੇ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਆ ਵੀ ਕੀ ਮਸਲਾ ਕੀ ਸੀ, ਗੱਲਬਾਤ ਪੂਰੀ ਕੀ ਹੋਈ ਸੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਰੋਜ਼ ਸਮਰਾਲਾ ਤੋਂ ਖੰਨਾ ਰੋਡ ਦੇ ਉੱਪਰ ਢਿੱਲਵਾਂ ਨਗਰ ਦੇ ਅੰਦਰ ਪ੍ਰਬੰਧਾਂ ਦੇ ਘਾਟ ਕਾਰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਨਿਰਾਦਰੀ ਹੋਈ। ਇਹ ਨਿਰਾਦਰੀ ਪਹਿਲੀ ਨਹੀਂ ਤੇ ਅਖੀਰਲੀ ਨਹੀਂ। ਮੇਰੇ ਖਿਆਲ ਅਨੁਸਾਰ ਘੱਟ ਤੋਂ ਘੱਟ ਪੰਦਰਾਂ ਸਾਲ ਹੋ ਗਏ ਲਗਾਤਾਰ ਬੇਅਦਬੀਆਂ ਹੁੰਦੀਆਂ ਨੂੰ, ਪਰ ਅਸੀਂ ਇੰਨੀ ਢੀਠ ਤੇ ਬੇਸ਼ਰਮ ਮਿੱਟੀ ਦੇ ਬਣੇ ਆ, ਸਾਡੀ ਸਿਹਤ ਤੇ ਅੰਦਰ ਕੋਈ ਵੀ ਅਸਰ ਨਹੀਂ। ਨਾ ਤਾਂ ਪਹਿਰੇਦਾਰ ਵਧੀਆ ਰੱਖਦੇ ਆ, ਨਾ ਗੁਰਸਿੱਖਾਂ ਦੀ ਸੂਝਵਾਨ ਪ੍ਰਬੰਧਕ ਕਮੇਟੀ ਬਣਾਉਣੇ ਆ, ਨਾ ਹੀ ਗੁਰਦੁਆਰਾ ਦੇ ਅੰਦਰ ਕੋਈ ਸੂਝਵਾਨ ਗ੍ਰੰਥੀ ਰੱਖਿਆ ਜਾਂਦਾ। ਪੰਦਰਾਂ ਸਾਲਾਂ ਦੇ ਅੰਦਰ ਅਨੇਕਾਂ ਵਾਰ ਸ਼੍ਰੋਮਣੀ ਕਮੇਟੀ ਵੱਲੋਂ, ਤਖਤਾਂ ਦੇ ਜਥੇਦਾਰਾਂ ਵੱਲੋਂ, ਪ੍ਰਬੰਧਕਾਂ ਵੱਲੋਂ, ਜਥੇਬੰਦੀਆਂ ਵੱਲੋਂ ਵਾਰ-ਵਾਰ ਮੀਡੀਏ ਤੇ ਇਹ ਬੇਨਤੀ ਕੀਤੀ ਜਾਂਦੀ ਆ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪ੍ਰਕਾਸ਼ਮਾਨ ਹੁੰਦੇ ਆ, ਉੱਥੇ ਚਾਰ ਦੀਵਾਰੀ ਦਾ ਪ੍ਰਬੰਧ ਹੋਵੇ, ਪਹਿਰੇਦਾਰੀ ਦਾ ਪ੍ਰਬੰਧ ਹੋਵੇ, ਪ੍ਰਬੰਧਕ ਗੁਰਸਿੱਖਾਂ ਦੀ ਕਮੇਟੀ ਹੋਵੇ ਤੇ ਵਧੀਆ ਸੂਝਵਾਨ ਗ੍ਰੰਥੀ ਹੋਵੇ, ਜਿਹੜਾ ਨਗਰ ਨਿਵਾਸੀ ਸੰਗਤਾਂ ਨੂੰ ਗੁਰ ਗੁਰਸਿੱਖੀ ਸਿਧਾਂਤਾਂ ਤੋਂ ਜਾਣੂ ਕਰਵਾਉਣ ਵਾਲਾ ਹੋਵੇ। ਪਰ ਜਿੱਥੇ ਘਟਨਾ ਵਾਪਰਦੀ ਆ, ਵੇਖਿਆ ਜਾਂਦਾ ਨਾ ਤਾਂ ਸਮਝਦਾਰ ਸਿੱਖੀ ਸਿਧਾਂਤਾਂ ਤੋਂ ਜਾਣੂ ਪ੍ਰਬੰਧਕ ਕਮੇਟੀ ਹੁੰਦੀ ਆ ਤੇ ਨਾ ਹੀ ਵਧੀਆ ਗ੍ਰੰਥੀ ਹੁੰਦਾ। ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਸਤਿਕਾਰਯੋਗ ਗ੍ਰੰਥੀ ਸਿੰਘ ਆ, ਉਹਨੂੰ ਪੰਜ ਬਾਣੀਆਂ ਵੀ ਨਹੀਂ ਆਉਂਦੀਆਂ। ਪਰ ਸਾਡੀ ਸਿੱਖ ਕੌਮ ਦੀ ਤਰਾਸਦੀ ਆ, ਤਿੰਨ ਪੀੜ੍ਹੀਆਂ ਤੋਂ ਇਸ ਗੁਰਦੁਆਰਾ ਸਾਹਿਬ ਦੇ ਅੰਦਰੋਂ ਸੇਵਾ ਕਰਦੇ ਆ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਸਿੱਖੀ ਸਿਧਾਂਤਾਂ ਤੋਂ, ਗੁਰਬਾਣੀ ਤੋਂ ਜਾਣੂ ਨਹੀਂ। ਪਰ ਇਸ ਬੇਅਦਬੀ ਦੀ ਘਟਨਾ ਨੂੰ ਦੇਖਦਿਆਂ ਹੋਇਆਂ ਸਮੁੱਚੀ ਸੰਗਤ ਵੱਲੋਂ ਅੱਜ ਸਾਂਝੇ ਤੌਰ ਤੇ ਫੈਸਲਾ ਲਿਆ ਗਿਆ ਕਿ ਪ੍ਰਬੰਧਕ ਕਮੇਟੀ ਦੇ ਅੰਦਰ ਉਹਨਾਂ ਦੇ ਪ੍ਰਬੰਧਾਂ ਦੀ ਅਣਗਹਿਲੀ ਕਾਰਨ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਾਕੀ ਹਫ਼ਤੇ ਦੇ ਅੰਦਰ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਵਧੀਆ ਸੂਝਵਾਨ ਗ੍ਰੰਥੀ ਰੱਖਿਆ ਜਾਵੇ, ਵਧੀਆ ਗੁਰਸਿੱਖਾਂ ਦੀ ਪ੍ਰਬੰਧਕ ਕਮੇਟੀ ਬਣਾਈ ਜਾਵੇ। ਪਰ ਜੇਕਰ ਇਹਨਾਂ ਗੱਲਾਂ ਤੇ ਨਗਰ ਨਿਵਾਸੀ ਸੰਗਤ ਪਾਬੰਦ ਨਹੀਂ ਰਹਿੰਦੀ, ਹਫ਼ਤੇ ਤੋਂ ਬਾਅਦ ਸਿੱਖ ਜਥੇਬੰਦੀਆਂ ਆਉਣਗੀਆਂ, ਆਪਣੇ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੜੇ ਅਦਬ ਤੇ ਸਤਿਕਾਰ ਦੇ ਨਾਲ ਇੱਥੋਂ ਲਿਜਾਇਆ ਜਾਵੇਗਾ। ਮੀਡੀਏ ਦੇ ਰਾਹੀਂ ਮੈਂ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਨੂੰ ਸਿਰ ਨਿਵਾ ਕੇ ਹੱਥ ਜੋੜ ਕਰਕੇ ਬੇਨਤੀ ਕਰਦਾ ਕਿ ਆਪਾਂ ਨੂੰ ਗੁਰਦੁਆਰਾ ਸਾਹਿਬ ਬਣਾਉਣ ਦਾ ਚਾਅ, ਹੋਣਾ ਚਾਹੀਦਾ, ਗੁਰਦੁਆਰਾ ਸਾਹਿਬ ਬਣਾਉਣਾ ਚਾਹੀਦਾ, ਪਰ ਉਹਦੇ ਨਾਲ ਸੂਝਵਾਨ ਗ੍ਰੰਥੀ, ਪ੍ਰਬੰਧਕ ਕਮੇਟੀ ਤੇ ਨਾਲ ਪਹਿਰੇਦਾਰੀ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਨੂੰ ਅਣਸੁਖਾਵੀਂ ਘਟਨਾ ਵੇਖ ਕਰਕੇ ਤੇ ਸਾਰੇ ਸਿੱਖਾਂ ਨੂੰ ਸ਼ਰਮਸਾਰ ਨਾ ਹੋਣਾ ਪਵੇ। ਇਹ ਬੇਨਤੀ ਮੇਰੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ। ਮੈਂ ਆਪਣੇ ਵੱਲੋਂ ਮੀਡੀਏ ਦਾ, ਜਿਹੜੀਆਂ ਸਿੱਖ ਜਥੇਬੰਦੀਆਂ ਦੁਖਦਾਈ ਘਟਨਾ ਦੇ ਵਿੱਚ ਇੱਥੇ ਸ਼ਾਮਲ ਹੋਈਆਂ, ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਬਾਬਾ ਜੀ, ਤੁਸੀਂ ਵੀਡੀਓ ਦੇਖੀ ਹੈ, ਵੀ ਗੱਲ ਕੀ ਸੀ ਪੂਰੀ, ਕੀ ਗੱਲ ਹੋਈ ਹੈ, ਕਿਸ ਗੱਲ ਨੂੰ ਲੈ ਕੇ ਜਥੇਬੰਦੀਆਂ ਤੁਸੀਂ ਵੀ ਇੱਥੇ ਪਹੁੰਚੇ ਸੀਗੇ ਬੇਅਦਬੀ?
ਵੀਡੀਓ ਮੈਂ ਦੇਖੀ ਆ, ਇੱਕ ਇਸੇ ਨਗਰ ਦੀ ਬੀਬੀ ਆਉਂਦੀ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਉੱਪਰੋਂ ਰੁਮਾਲ ਲਾਹੁੰਦੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਬੜੀ ਬੇਸ਼ਰਮੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਸੀ ਸੱਚੇ ਪਾਤਸ਼ਾਹ ਦਾ ਇੱਕ ਪਾਸੇ ਨੂੰ ਸਰੂਪ ਇਕੱਠਾ ਕਰ ਦਿੰਦੀ ਆ। ਇਹ ਨਰਾਦਰੀ ਅਣਸੁਖਾਵੀਂ ਘਟਨਾ ਜਿਹਨੂੰ ਵੇਖ ਕਰਕੇ ਸਿੱਖਾਂ ਦੇ ਹਿਰਦੇ ਵਲੂੰਧਰਿਆ। ਅਸੀਂ ਮੰਗ ਕਰਦੇ ਹਾਂ ਕਿ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ ਤੇ ਨਾਲ ਜਿਹੜੀ ਪ੍ਰਬੰਧਕ ਕਮੇਟੀ ਆ ਤੇ ਗ੍ਰੰਥੀ ਸਿੰਘ ਉਹਨਾਂ ਨੂੰ ਬਣਦੀ ਕਾਨੂੰਨੀ ਕਾਰਵਾਈ ਕਰਕੇ ਸਜ਼ਾ।
ਪਿੰਡ ਵਾਲੇ ਪਿੰਡ ਵਾਲੇ ਵੀ ਸਾਰੇ ਇੱਥੇ ਮੌਜੂਦ ਸੀਗੇ, ਕਮੇਟੀ ਨੇ ਵੀ ਗਲਤੀ ਮੰਨੀ ਹੁਣ ਪੁਰਾਣੀ ਕਮੇਟੀ, ਕਿਉਂਕਿ ਤੁਸੀਂ ਨਵੀਂ ਕਮੇਟੀ ਬਣਾਉਣ ਦੀ ਬ- ਪ- ਦਿੱਤੀ ਹੈ।
ਨਗਰ ਨਿਵਾਸੀ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ, ਉਹਨਾਂ ਨੇ ਸੰਗਤਾਂ ਦੇ ਇਸ ਬਚਨ ਨੂੰ, ਇਸ ਬੇਨਤੀ ਨੂੰ ਪ੍ਰਵਾਨ ਕੀਤਾ। ਨਾ ਬੇਨਤੀ ਨੂੰ ਪ੍ਰਵਾਨ ਕਰਨਗੇ ਤੇ ਹਫ਼ਤੇ ਬਾਅਦ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਸਰੂਪ ਇੱਥੋਂ ਲੈ ਕਰਕੇ ਜਾਵਾਂਗੇ।
ਠੀਕ ਹੈ ਜੀ, ਧੰਨਵਾਦ।